ਇੱਕ ਦਿਨ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਕੋਈ ਐਸਾ ਸਿੱਖ ਹੈ ਜਿਹੜਾ ਮੈਨੂੰ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਕੇ ਸੁਣਾਏ। ਸਾਧ ਸੰਗਤ ਜੀ, ਉੱਥੇ ਇੱਕ ਗੁਰੂ ਕਾ ਸਿੱਖ ਸੀ, ਉਹਦਾ ਨਾਮ ਸੀ ਭਾਈ ਗੋਪਾਲਾ। ਉਹ ਗਲ ਦੇ ਵਿੱਚ ਪੱਲਾ ਪਾ ਕੇ ਖੜਾ ਹੋਇਆ ਤੇ ਗੁਰੂ ਮਹਾਰਾਜ ਜੀ ਤੁਸੀਂ ਕਿਰਪਾ ਕਰੋ ਤੇ ਮੈਂ ਯਤਨ ਕਰਾਂ। ਤੇ ਗੁਰੂ ਮਹਾਰਾਜ ਕਹਿੰਦੇ ਸ਼ੁਰੂ ਕਰ। ਉਹਨੇ ਜਪਜੀ ਸਾਹਿਬ ਸ਼ੁਰੂ ਕੀਤਾ। ਮੈਂ ਹਮੇਸ਼ਾ ਬੇਨਤੀ ਕਰਦਾ, ਜਦੋਂ ਪਾਠ ਕਰਦੇ ਹਾਂ, ਸਹਿਜ ਪਾਠ ਕਰੀਏ ਜਾਂ ਨਿਤਨੇਮ ਕਰਦੇ ਹਾਂ, ਅਰਦਾਸ ਕਰਕੇ ਸ਼ੁਰੂ ਕਰੀਏ, ਪਾਠ ਕਰਕੇ ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਕੋਈ ਗਲਤੀ ਹੋ ਗਈ ਤੇ ਮਾਫ ਕਰਨਾ। ਤੇ ਉਹਨੇ ਅਰਦਾਸ ਕੀਤੀ, ਗੁਰੂ ਮਹਾਰਾਜ ਨੇ ਆਗਿਆ ਦਿੱਤੀ ਤੇ ਜਪਜੀ ਸਾਹਿਬ ਪੂਰਾ ਪੜ੍ਹ ਗਿਆ ਔਰ ਇੰਨਾ ਸ਼ੁੱਧ ਸਪਸ਼ਟ ਪਾਠ ਕੀਤਾ ਤੇ ਸਤਿਗੁਰੂ ਮਹਾਰਾਜ ਬੜੇ ਪ੍ਰਸੰਨ ਹੈ ਔਰ ਗੁਰੂ ਕੀਆਂ ਸੰਗਤਾਂ ਵੀ ਬੜੀਆਂ ਪ੍ਰਸੰਨ ਹੈ। ਉਹਨੇ ਅੰਦਾਜ਼ਾ ਲਾ ਲਿਆ ਵੀ ਗੁਰੂ ਸਾਹਿਬ ਮਹਾਰਾਜ ਮੈਨੂੰ ਪੁੱਛਣਗੇ ਨਾ, ਭਾਈ ਤੈਨੂੰ ਕੀ ਚਾਹੀਦਾ, ਤੂੰ ਅੱਜ ਬਹੁਤ ਸੋਹਣਾ ਪਾਠ ਕੀਤਾ। ਤੇ ਫਿਰ ਮੈਂ ਗੁਰੂ ਸਾਹਿਬ ਜੀ ਨੂੰ ਕਹਾਂਗਾ ਕਿ ਸਤਿਗੁਰੂ ਮਹਾਰਾਜ ਜਿਹੜਾ ਨਾ ਭਾਈ ਸੁਭਾਗੇ ਨੇ ਚੀਨਾ ਘੋੜਾ ਭੇਟਾ ਕੀਤਾ ਉਹ ਮੈਨੂੰ ਦੇ ਦਿਓ। ਅਠੱਤੀ ਪੌੜੀਆਂ ਦਾ ਪੜ੍ਹ ਗਿਆ। ਜਦੋਂ ਆਇਆ ਸ਼ਲੋਕ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ, ਮਨ ਡੋਲ ਗਿਆ। ਸਮਾਪਤੀ ਕੀਤੀ ਤੇ ਗੁਰੂ ਮਹਾਰਾਜ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬੁਲਾਇਆ, ਕਹਿਣ ਲੱਗੇ, ਕਹਿੰਦੇ ਭਾਈ ਗੋਪਾਲਿਆ ਤੂੰ ਅੱਜ ਬੜਾ ਸ਼ੁੱਧ ਪਾਠ ਕੀਤਾ, ਗੁਰੂ ਨਾਨਕ ਦੀ ਬਾਣੀ ਦਾ ਮੁੱਲ ਕੋਈ ਨਹੀਂ ਹੈ। ਅਸੀਂ ਤੈਨੂੰ ਅੱਜ ਸੰਗਤ ਦੇਖ ਰਹੀ ਸੀ, ਅੱਜ ਅਸੀਂ ਤਿਆਰੀ ਕਰ ਲਈ ਸੀ, ਅੱਜ ਤੈਨੂੰ ਗੁਰਤਾ ਗੱਦੀ ਤੇ ਬਿਠਾ ਦੇਣਾ ਸੀ। ਕਿੰਨਾ ਮਹਾਤਮ ਹੈ ਸ਼ੁੱਧ ਪਾਠ ਕਰਨ ਦਾ। ਤੈਨੂੰ ਅੱਜ ਮੈਂ ਗੁਰਤਾ ਗੱਦੀ ਤੇ ਬਿਠਾ ਦੇਣਾ ਸੀ। ਹਾਂ, ਤੂੰ ਜੋ ਮੰਗਿਆ ਗੁਰੂ ਘਰ ਵਹਿ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇ। ਬੇਨਤੀ ਕਰ ਰਿਹਾ, ਜਦੋਂ ਅਸੀਂ ਵਿਸ਼ਰਾਮ ਸਹੀ ਦਿੰਦੇ ਹਾਂ, ਇੱਕ ਉਦਾਹਰਨ ਦੇ ਰਿਹਾ, ਜਿੱਦਾਂ ਅਸੀਂ ਰੋਜ਼ ਪੜ੍ਹਦੇ ਹਾਂ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਇਹ ਸ਼ੁੱਧ ਪਾਠ ਹੈ। ਅਸੀਂ ਕੀ ਪੜ੍ਹਦੇ ਹਾਂ? ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਉਹਦਾ ਅਰਥ ਹੈ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਜਿਹੜਾ ਨਾਮ ਨਹੀਂ ਜਪਦਾ ਨਾ, ਪ੍ਰਮਾਤਮਾ ਉਹਨੂੰ ਕੀੜਿਆਂ ਦੇ ਵਿੱਚੋਂ ਨਿਮਾਣਾ ਜਿਹਾ ਕੀੜਾ ਸਮਝਦਾ। ਕੀਟਾਂ ਅੰਦਰ ਕੀਟ, ਉਹਨੂੰ ਕੀ ਕਹਿੰਦੇ? ਕਰ ਦੋਸ਼ੀ, ਉਹਦੇ ਉੱਪਰ ਦੋਸ਼ ਧਰ ਕੇ ਦੋਸ਼ ਧਰੇ। ਅਸੀਂ ਕੀ ਪੜ੍ਹਦੇ ਹਾਂ? ਕੀਟਾਂ ਅੰਦਰ ਕੀਟ ਕਰ, ਸਵੇਰੇ ਉੱਠ ਕੇ ਵਾਹਿਗੁਰੂ ਨੂੰ ਕਹਿੰਦੇ ਦੋਸ਼ੀ, ਹੁਣ ਦੋਸ਼ੀ ਬਣਾ ਦਿੰਦੇ, ਦੋਸ਼ੀ ਦੋਸ਼ ਧਰੇ। ਸਿਰਫ ਵਿਸ਼ਰਾਮ ਜਿਹੜਾ ਅੱਗੇ ਪਿੱਛੇ ਦਿੱਤਾ ਤਾਂ ਉਹਦਾ ਅਰਥ ਦਾ ਅਨਰਥ ਬਣਦਾ। ਇੱਕ ਪੰਕਤੀ ਆਉਂਦੀ ਹੈ, ਗੁਰ ਅਰਜੁਨ ਘਰ ਗੁਰੂ ਰਾਮਦਾਸ ਭਗਤ ਉਤਰ ਆਏ। ਜੇ ਹੁਣ ਅਸੀਂ ਉਹਦਾ ਵਿਸ਼ਰਾਮ ਦੇ ਦਈਏ ਗੁਰੂ ਅਰਜਨ ਘਰ, ਉਲਟਾ ਹੋ ਜਾਏਗਾ ਨਾ, ਪੁੱਤਰ ਦੇ ਘਰ ਪਿਤਾ ਪੈਦਾ ਹੋਇਆ। ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਏ।